ਕਮਾਲ ਦੀਆਂ ਕਹਾਣੀਆਂ ਨੇ ਜਿਹੜੀਆਂ ਕਦੇ ਕਿਸੇ ਨੇ ਸੁਣੀਆਂ ਹੀ ਨਹੀਂ, ਕਦੇ ਨੇੜੇ ਹੋ ਕੇ ਕਦੇ ਸੁਣੀ ਹੋਈ ਨਹੀਂ। ਮਹਿਲਾਂ ਵਾਲੇ ਆਉਂਦੇ ਰਹੇ, ਜਿੱਤਦੇ ਰਹੇ, ਲੋਕ ਜਿਤਾਉਂਦੇ ਰਹੇ, ਉਹ ਫਿਰ ਆਪਦੇ ਘਰ ਦੇ ਕੁੰਡੇ ਅੰਦਰੋਂ ਲਾਉਂਦੇ ਰਹੇ। ਲੋਕ
punjab 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ punjab ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ punjab ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ punjab ਦੇ ਬਣਾਉਣਾ ਹੈ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ। ਲੋਕ ਉਹਨਾਂ ਦੇ ਘਰਾਂ ਮੂਹਰੋਂ ਵਾਪਸ ਆਉਂਦੇ ਰਹੇ। ਹੁਣ ਪਹਿਲੀ ਵਾਰ ਹੋਇਆ ਕਿ ਆਮ ਘਰਾਂ ਦੇ ਧੀਆਂ ਪੁੱਤ ਆਏ ਨੇ, ਉਹਨਾਂ ਨੇ ਕੁੰਡੇ ਖੋਲ ਰੱਖੇ ਆ ਵੀ ਆ ਜਾਓ, ਮਿਲ ਲਓ, ਦੱਸੋ ਗੱਲ ਕੀ ਹੈ, ਕੀ ਚਾਹੀਦਾ, ਕਿਵੇਂ ਕਰੀਏ, ਦੱਸੋ ਸਿਸਟਮ ਨੂੰ ਕਿਵੇਂ ਠੀਕ ਕਰੀਏ। ਕਮਾਲ ਦੀਆਂ ਕਹਾਣੀਆਂ ਨੇ ਜਿਹੜੀਆਂ ਕਦੇ ਕਿਸੇ ਨੇ ਸੁਣੀਆਂ ਹੀ ਨਹੀਂ, ਕਦੇ ਨੇੜੇ ਹੋ ਕੇ ਕਦੇ ਸੁਣੀ ਹੋਈ ਨਹੀਂ। ਮਹਿਲਾਂ ਵਾਲੇ ਆਉਂਦੇ ਰਹੇ, ਜਿੱਤਦੇ ਰਹੇ, ਲੋਕ ਜਿਤਾਉਂਦੇ ਰਹੇ, ਉਹ ਫਿਰ ਆਪਦੇ ਘਰ ਦੇ ਕੁੰਡੇ ਅੰਦਰੋਂ ਲਾਉਂਦੇ ਰਹੇ। ਲੋਕ ਉਹਨਾਂ ਦੇ ਘਰਾਂ ਮੂਹਰੋਂ ਵਾਪਸ ਆਉਂਦੇ ਰਹੇ। ਹੁਣ ਪਹਿਲੀ ਵਾਰ ਹੋਇਆ ਕਿ ਆਮ ਘਰਾਂ ਦੇ ਧੀਆਂ ਪੁੱਤ ਆਏ ਨੇ, ਉਹਨਾਂ ਨੇ ਕੁੰਡੇ ਖੋਲ ਰੱਖੇ ਆ ਵੀ ਆ ਜਾਓ, ਮਿਲ ਲਓ, ਦੱਸੋ ਗੱਲ ਕੀ ਹੈ, ਕੀ ਚਾਹੀਦਾ, ਕਿਵੇਂ ਕਰੀਏ, ਦੱਸੋ ਸਿਸਟਮ ਨੂੰ ਕਿਵੇਂ ਠੀਕ ਕਰੀਏ। ਕਮਾਲ ਦੀਆਂ ਕਹਾਣੀਆਂ ਨੇ ਜਿਹੜੀਆਂ ਕਦੇ ਕਿਸੇ ਨੇ ਸੁਣੀਆਂ ਹੀ ਨਹੀਂ, ਕਦੇ ਨੇੜੇ ਹੋ ਕੇ ਕਦੇ ਸੁਣੀ ਹੋਈ ਨਹੀਂ। ਮਹਿਲਾਂ ਵਾਲੇ ਆਉਂਦੇ ਰਹੇ, ਜਿੱਤਦੇ ਰਹੇ, ਲੋਕ ਜਿਤਾਉਂਦੇ ਰਹੇ, ਉਹ ਫਿਰ ਆਪਦੇ ਘਰ ਦੇ ਕੁੰਡੇ ਅੰਦਰੋਂ ਲਾਉਂਦੇ ਰਹੇ।
ਲੋਕ ਉਹਨਾਂ ਦੇ ਘਰਾਂ ਮੂਹਰੋਂ ਵਾਪਸ ਆਉਂਦੇ ਰਹੇ। ਹੁਣ ਪਹਿਲੀ ਵਾਰ ਹੋਇਆ ਕਿ ਆਮ ਘਰਾਂ ਦੇ ਧੀਆਂ ਪੁੱਤ ਆਏ ਨੇ, ਉਹਨਾਂ ਨੇ ਕੁੰਡੇ ਖੋਲ ਰੱਖੇ ਆ ਵੀ ਆ ਜਾਓ, ਮਿਲ ਲਓ, ਦੱਸੋ ਗੱਲ ਕੀ ਹੈ, ਕੀ ਚਾਹੀਦਾ, ਕਿਵੇਂ ਕਰੀਏ, ਦੱਸੋ ਸਿਸਟਮ ਨੂੰ ਕਿਵੇਂ ਠੀਕ ਕਰੀਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।